ਅੱਜ ਅਸੀਂ ਇੱਕ ਅਜਿਹੇ ਬੱਚੇ ਦੇ ਕੋਲੇ ਪਹੁੰਚੇ ਹਾਂ ਜਿਨ੍ਹਾਂ ਦਾ ਨਾਮ ਗੀਤਾਂਸ਼ ਹੈ ਔਰ ਗੀਤਾਂਸ਼ ਬਠਿੰਡਾ ਦੇ ਮੌੜ ਮੰਡੀ ਤੋਂ ਬਿਲੋਂਗ ਕਰਦੇ ਨੇ ਔਰ ਇਸ ਬੱਚੇ ਨੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਆਪਣਾ ਜਿਹੜਾ ਨਾਮ ਹੈ ਉਹ ਵਰਲਡ ਬੁੱਕ ਆਫ ਰਿਕਾਰਡਸ ਦੇ ਵਿੱਚ ਦਰਜ ਕਰਵਾਇਆ, ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਦਰਜ ਕਰਵਾਇਆ ਔਰ 3 ਮਿੰਟ ਦੇ ਵਿੱਚ ਜਿਹੜਾ ਹਨੂੰਮਾਨ ਚਾਲੀਸਾ ਆਮ ਤੌਰ 'ਤੇ ਗਾਇਆ ਜਾਂਦਾ, ਉਹ ਹਨੂੰਮਾਨ ਚਾਲੀਸਾ ਇਸ ਬੱਚੇ ਨੇ ਈਜ਼ੀਲੀ 1 ਮਿੰਟ ਤੇ 54 ਸੈਕਿੰਡ ਦੇ ਅੰਦਰ ਗਾ ਕੇ ਇੱਕ ਰਿਕਾਰਡ ਜਿਹੜਾ ਹੈਗਾ ਬਣਾਇਆ। ਸਭ ਤੋਂ ਛੋਟੀ ਉਮਰ ਦਾ ਇਹ ਬੱਚਾ, ਮੌੜ ਮੰਡੀ ਬਹੁਤ ਛੋਟੀ ਜਿਹੀ ਇੱਕ ਮੰਡੀ ਹੈ ਬਠਿੰਡਾ ਜ਼ਿਲ੍ਹੇ ਦੀ ਔਰ ਉੱਥੋਂ ਦਾ ਇਹ ਰਹਿਣ ਵਾਲਾ ਹੈ ਔਰ ਬਹੁਤ ਹੀ ਛੋਟੀ ਜਿਹੀ ਉਮਰ ਦੇ ਵਿੱਚ ਇਸ ਬੱਚੇ ਨੇ ਇੰਨੇ ਸਾਰੇ ਅਵਾਰਡਸ ਜਿਹੜੇ ਹੈਗੇ ਉਹ ਅਚੀਵ ਕੀਤੇ ਨੇ ਔਰ ਜਿੱਥੇ ਆਪਣੇ ਪੇਰੈਂਟਸ ਨੂੰ ਇਹਨਾਂ ਨੇ ਪ੍ਰਾਊਡ ਫੀਲ ਕਰਵਾਇਆ ਇੰਨੀ ਛੋਟੀ ਉਮਰ ਦੇ ਵਿੱਚ, ਹਾਲਾਂਕਿ ਇਹਨਾਂ ਨੂੰ ਨਹੀਂ ਇਸ ਗੱਲ ਦਾ ਅੰਦਾਜ਼ਾ ਹੋਣਾ ਕਿ ਇਹਨਾਂ ਨੇ ਕੀ ਅਚੀਵ ਕਰ ਲਿਆ।
ਜਾਗਰਣ ਦੇ ਵਿੱਚ ਇਹਨੇ ਗਾਇਆ, ਇਹਨੂੰ ਪ੍ਰਾਈਜ਼ ਜਿੱਤਿਆ, ਤਾਂ ਸਾਨੂੰ ਕਿਸੇ ਨੇ ਦੱਸਿਆ ਕਿ ਐਡੇ ਕਿਸੇ ਵੀ ਛੋਟੇ ਬੱਚੇ ਨੇ ਹਨੂੰਮਾਨ ਚਾਲੀਸਾ ਨਹੀਂ ਸੁਣਾਈ ਹੈ।
ਹੂੰ ਹੂੰ
ਅਤੇ ਇਸ ਕਰਕੇ ਅਸੀਂ ਵੀ ਇਹਦਾ ਇੱਕ ਰਿਕਾਰਡ ਵੀ ਬਣ ਸਕਦਾ। ਜਦੋਂ ਅਸੀਂ ਪਤਾ ਕੀਤਾ ਤਾਂ ਰਿਕਾਰਡ ਦਾ ਸਾਨੂੰ ਮਤਲਬ ਉਹਦੇ ਲਈ ਅਪਲਾਈ ਕੀਤਾ ਜੀ।
ਹੂੰ ਹੂੰ ਹੂੰ
ਤਾਂ ਫਿਰ ਸਾਨੂੰ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਜਦੋਂ ਤੱਕ ਉਹਨਾਂ ਨੇ ਇਹਦਾ ਸਾਰਾ ਵੈਰੀਫਿਕੇਸ਼ਨ ਕੀਤੀ, ਸਾਰਾ ਵੀਡੀਓ ਦੇਖੀਆਂ, ਮਤਲਬ ਵੀਡੀਓ ਸੈਂਡ ਕਰਵਾਈਆਂ ਉਹਨਾਂ ਦੇ ਬਣਾ ਕੇ, ਅਤੇ ਉਦੋਂ ਫਿਰ ਉਹਨਾਂ ਨੇ <clears throat> ਆਪਣਾ ਵੈਰੀਫਾਈ ਕਰਕੇ ਇਹਨੂੰ ਸਰਟੀਫਿਕੇਟ ਵਗੈਰਾ ਸਭ ਕੁਛ ਭੇਜਿਆ ਜੀ, ਮੈਡਲ ਵਗੈਰਾ।
ਹੂੰ ਹੂੰ ਜੀ। ਹੂੰ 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 ਹੂੰ
ਉਸ ਟਾਈਮ ਜਦੋਂ ਤੱਕ ਰਿਕਾਰਡ ਕਰਦੇ ਕਰਦੇ ਇਹਦੀ ਏਜ 4 ਸਾਲ 3 ਮਹੀਨੇ ਦਾ ਇਹ ਹੋ ਚੁੱਕਿਆ ਸੀ ਜੀ।
ਠੀਕ ਹੈ ਜੀ।
ਉਹ ਤੋਂ ਬਾਅਦ ਇੰਡੀਆ ਬੁੱਕ ਆਫ ਰਿਕਾਰਡਸ ਤੋਂ ਬਾਅਦ ਫਿਰ ਵਰਲਡ ਰਿਕਾਰਡ ਯੂਨੀਵਰਸਿਟੀ ਦੇ ਵਿੱਚ ਇਹਦਾ ਨਾਮ ਦਰਜ ਹੋਇਆ ਜੀ।
ਕਿਸ ਤਰ੍ਹਾਂ ਤੁਸੀਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਕਰਦੇ ਹੈ।
ਹੂੰ
ਭਗਵਾਨ ਸ਼੍ਰੀ ਰਾਮ ਦੀ ਕਿਰਪਾ ਨਾਲ ਜੋ ਸਾਰੇ ਇਹਨੂੰ ਅਵਾਰਡ ਮਿਲੇ ਹੈ ਅਤੇ ਜੋ ਵੀ ਇਹਨੇ ਰਿਕਾਰਡ ਬਣਾਏ ਹੈ, ਅਸੀਂ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਚੀਜ਼।
ਜੀ। ਜੀ। ਹੂੰ ਤੇ ਡਾਕਟਰ ਸਾਹਿਬ, ਕਿਵੇਂ ਸੰਭਵ ਹੋਇਆ? ਹੁਣ ਬੱਚੇ ਦੀ ਏਜ ਕਿੰਨੀ ਹੈ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ।
ਹੁਣ ਬੱਚਾ ਜਿਹੜਾ ਹੈਗਾ ਜੀ 5 ਈਅਰ ਓਲਡ ਹੈ ਜੀ ਇਸ ਟਾਈਮ।
ਅੱਛਾ, 5 ਈਅਰ ਓਲਡ ਹੈ, ਓਕੇ।
ਹਾਂਜੀ।
ਕਾਫੀ ਅਸੀਂ ਕਿਸੇ ਸ਼ੋਪ 'ਤੇ ਵੀ ਜਾਂਦੇ ਤਾਂ ਉਹਨਾਂ ਨੂੰ ਵੀ ਪਤਾ ਹੈਗਾ ਵੀ ਹਾਂ ਵੀ ਇਹ ਬੱਚਾ ਹੈ ਜੋ ਹਨੂੰਮਾਨ ਚਾਲੀਸਾ ਸੁਣਾਉਂਦਾ ਮੂੰਹ ਜ਼ੁਬਾਨੀ।
ਜੀ।
ਅਤੇ ਇਸ ਤਰ੍ਹਾਂ ਕਰਦੇ ਕਰਦੇ ਉਸ ਤੋਂ ਬਾਅਦ ਜੀ ਸਾਨੂੰ ਬੁਲਾਇਆ ਸੀਗਾ, ਰਾਸ਼ਟਰਪਤੀ ਜੀ ਵੱਲੋਂ ਮੇਲ ਆਈ ਕਿ ਰਾਸ਼ਟਰਪਤੀ ਭਵਨ ਦੇ ਵਿੱਚ ਇਸ ਬੱਚੇ ਨੂੰ ਬੁਲਾਇਆ ਜਾ ਰਿਹਾ ਅਤੇ ਉਹਨਾਂ ਨੇ ਮੁਲਾਕਾਤ ਕਰਨੀ ਹੈ ਬੱਚੇ ਨਾਲ।
ਹੂੰ ਹੂੰ ਜੀ।
ਰਾਸ਼ਟਰਪਤੀ ਦਰੋਪਦੀ ਮੁਰਮੂ ਜੀ ਨੇ ਇਹਨੂੰ ਬੁਲਾਇਆ ਅਤੇ ਬਹੁਤ ਹੀ ਸਾਨੂੰ ਚੰਗਾ ਲੱਗਿਆ ਅਤੇ ਬਹੁਤ ਹੀ ਸਨਮਾਨਿਤ ਕੀਤਾ ਉਹਨਾਂ ਨੇ ਕਿ ਹਾਂਜੀ, ਸਾਨੂੰ ਖੁਦ ਨੂੰ ਵੀ ਬਹੁਤ ਅੱਛਾ ਮਹਿਸੂਸ ਹੋਇਆ ਕਿ ਅਸੀਂ ਦੇਸ਼ ਦੇ ਜੋ ਸਭ ਤੋਂ ਸੁਪਰੀਮ ਪਾਵਰ ਹੈ ਉਹਨਾਂ ਨੂੰ ਮਿਲ ਕੇ ਆਏ ਹਾਂ।
ਹਾਂ। ਮਹਿਸੂਸ ਹੋਇਆ ਵੀ। ਹੂੰ ਹੂੰ ਬਿਲਕੁਲ।
ਸ਼ਾਇਦ ਜਿਨ੍ਹਾਂ ਨੂੰ ਅਸੀਂ ਇਕੱਲੇ TV ਜਾਂ ਨਿਊਜ਼ਪੇਪਰ ਦੇ ਵਿੱਚ ਉਹਨਾਂ ਦੀ ਫੋਟੋ ਹੀ ਦੇਖਦੇ ਸੀਗੇ।
ਹੂੰ True true.
ਘਰ ਜਿਸ ਤਰ੍ਹਾਂ ਵੀ ਅਸੀਂ ਹਨੂੰਮਾਨ ਚਾਲੀਸਾ ਦਾ ਪਾਠ ਕਰਦੇ ਸੀ ਜਾਂ ਜੋ ਵੀ ਪਾਠ ਕਰਦੇ ਸੀ, ਇੱਥੇ ਮੌੜ ਮੰਡੀ ਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਗਿਆ, ਇੱਕ ਜਾਗਰਣ ਸੀ, ਵਿਸ਼ਾਲ ਜਾਗਰਣ।
ਹਾਂਜੀ। ਹੂੰ ਹੂੰ
ਉਸ ਵਿਸ਼ਾਲ ਜਾਗਰਣ ਦੇ ਵਿੱਚ ਇਹ ਰੱਖਿਆ ਹੋਇਆ ਸੀ, ਜੋ ਵੀ ਸਭ ਤੋਂ ਛੋਟਾ ਬੱਚਾ ਹਨੂੰਮਾਨ ਚਾਲੀਸਾ ਗਾਊਗਾ ਉਸ ਨੂੰ ਪ੍ਰਾਈਜ਼ ਦਿੱਤਾ ਜਾਊਗਾ ਜੀ।
ਹੂੰ ਜੀ।
ਠੀਕ ਹੈ, ਅਤੇ ਉਸ ਟਾਈਮ ਇਹ ਬੱਚਾ 3 ਸਾਲ 11 ਮਹੀਨਿਆਂ ਦੀ ਉਮਰ 'ਚ ਇਹਨੇ ਹਨੂੰਮਾਨ ਚਾਲੀਸਾ ਯਾਦ ਕਰ ਲਿਆ ਸੀ ਅਤੇ ਉੱਥੇ ਇਸ ਬੱਚੇ ਨੇ ਹਨੂੰਮਾਨ ਚਾਲੀਸਾ ਗਾਇਆ 3 ਸਾਲ 11 ਮਹੀਨਿਆਂ ਦੀ ਉਮਰ ਦੇ ਵਿੱਚ ਜੀ।
ਹਰੇਕ ਬੱਚੇ ਦਾ ਸੁਪਨਾ ਹੁੰਦਾ ਹੈ ਕਿ ਉਸ ਦਾ ਨਾਮ ਵਰਲਡ ਬੁੱਕ ਆਫ ਰਿਕਾਰਡਸ ਦੇ ਵਿੱਚ ਦਰਜ ਹੋਵੇ ਜਾਂ ਫਿਰ ਗਿਨੀਜ਼ ਵਰਲਡ ਰਿਕਾਰਡਸ ਦੇ ਵਿੱਚ ਦਰਜ ਹੋਵੇ, ਕੋਈ ਅਜਿਹਾ ਨਿਵੇਕਲਾ ਕੰਮ ਕਰੇ ਕਿ ਉਸ ਦਾ ਨਾਮ ਦੁਨੀਆ ਦੇ ਵਿੱਚ ਧਰੁਵ ਤਾਰੇ ਦੀ ਤਰ੍ਹਾਂ ਚਮਕੇ। ਅੱਜ ਅਸੀਂ ਇੱਕ ਅਜਿਹੇ ਬੱਚੇ ਦੇ ਕੋਲੇ ਪਹੁੰਚੇ ਹਾਂ ਜਿਨ੍ਹਾਂ ਦਾ ਨਾਮ ਗੀਤਾਂਸ਼ ਹੈ ਔਰ ਗੀਤਾਂਸ਼ ਬਠਿੰਡਾ ਦੇ ਮੌੜ ਮੰਡੀ ਤੋਂ ਬਿਲੋਂਗ ਕਰਦੇ ਨੇ ਔਰ ਇਸ ਬੱਚੇ ਨੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਆਪਣਾ ਜਿਹੜਾ ਨਾਮ ਹੈ ਉਹ ਵਰਲਡ ਬੁੱਕ ਆਫ ਰਿਕਾਰਡਸ ਦੇ ਵਿੱਚ ਦਰਜ ਕਰਵਾਇਆ, ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਦਰਜ ਕਰਵਾਇਆ ਔਰ ਦੇਸ਼ ਦੇ ਸਰਵੋੱਚ ਜਿਹੜੇ ਪਦਵੀ ਦੇ ਉੱਪਰ ਬੈਠੇ ਹੋਏ ਨੇ ਪ੍ਰੈਜ਼ੀਡੈਂਟ ਆਫ ਇੰਡੀਆ ਦ੍ਰੌਪਦੀ ਮੁਰਮੂ ਤੋਂ ਵੀ ਫਿਰ ਇਹ ਸਨਮਾਨਿਤ ਹੋਏ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਜਿਹੜਾ ਟੇਬਲ ਇਹ ਭਰਿਆ ਹੋਇਆ ਹੈ, ਇਹ ਸਾਰੇ ਅਵਾਰਡਸ ਤੇ ਟਰੋਫੀਜ਼ ਔਰ ਜਿਹੜੇ ਮੈਡਲਸ ਨੇ ਇਹ ਇਸ ਬੱਚੇ ਦੇ ਨੇ, ਗੀਤਾਂਸ਼ ਦੇ ਨੇ। ਔਰ ਇਹਨਾਂ ਨੇ ਬਹੁਤ ਹੀ ਅੱਛਾ ਇੱਕ ਕੰਮ ਕੀਤਾ ਕਿ ਕੋਈ ਸਰਕਸ ਜਾਂ ਕਿਸੇ ਹੋਰ ਕੰਮ ਦੇ ਵਿੱਚ ਜਾ ਕੇ ਨਹੀਂ, ਇਹਨਾਂ ਨੇ ਜੋ ਨਿਵੇਕਲਾ, ਵਾਕਈ ਨਿਵੇਕਲਾ ਕੰਮ ਮੈਂ ਇਹਨੂੰ ਕਹੂੰਗੀ ਕਿ ਹਨੂੰਮਾਨ ਚਾਲੀਸਾ ਰੈਸੀਟੇਸ਼ਨ ਹੀ ਜਿਹੜਾ ਹੈ ਬੱਚਾ ਬਹੁਤ ਛੋਟੀ ਉਮਰ ਤੋਂ ਕਰਨ ਲੱਗ ਗਿਆ ਸੀਗਾ ਔਰ ਹਨੂੰਮਾਨ ਚਾਲੀਸਾ 1 ਮਿੰਟ ਤੇ 54 ਸੈਕਿੰਡ ਦੇ ਵਿੱਚ ਇਹ ਮੁਕੰਮਲ ਤੌਰ ਤੇ ਪੂਰਨ ਕਰ ਲੈਂਦੇ ਨੇ, ਉਹ ਬੋਲ ਦਿੰਦੇ ਨੇ ਹਨੂੰਮਾਨ ਚਾਲੀਸਾ। 40 ਪੰਕਤੀਆਂ ਨੇ ਹਨੂੰਮਾਨ ਚਾਲੀਸਾ ਦੇ ਵਿੱਚ, ਜਿਸ ਨੂੰ ਕਿ ਲਗਭਗ ਲਗਭਗ 3 ਮਿੰਟ ਦਾ ਸਮਾਂ ਤਾਂ ਆਰਾਮ ਨਾਲ ਲੱਗਦਾ ਹੀ ਹੈ। ਪਰ ਇਹ ਬੱਚੇ ਦਾ ਜਿਹੜਾ ਉਪਰਾਲਾ ਹੈ ਜਾਂ ਇਹਨਾਂ ਦੇ ਪੇਰੈਂਟਸ ਦੀ ਅਸੀਂ ਇਹ ਕਹਿ ਸਕਦੇ ਹਾਂ ਕਿ ਇਹਨਾਂ ਦੇ ਐਫਰਟ ਸਦਕਾ ਇਹ ਬੱਚਾ ਹਨੂੰਮਾਨ ਚਾਲੀਸਾ ਜਿਹੜਾ ਹੈਗਾ ਮਹਿਜ਼ 1 ਮਿੰਟ ਤੇ 54 ਸੈਕਿੰਡ ਦੇ ਵਿੱਚ ਬੋਲ ਦਿੰਦਾ ਹੈ ਔਰ ਉਸ ਦੇ ਸਦਕਾ ਹੀ ਇਹ ਸਾਰੇ ਜਿਹੜੇ ਅਵਾਰਡਸ ਹੈ ਇਸ ਬੱਚੇ ਦੀ ਝੋਲੀ ਦੇ ਵਿੱਚ ਪਏ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਪੇਰੈਂਟਸ ਵੀ ਮੌਜੂਦ ਨੇ, ਡਾਕਟਰ ਅਮਨਦੀਪ ਗੋਇਲ ਅਤੇ ਇਹਨਾਂ ਦੇ ਪਿਤਾ doctor Vipan Goyal. Both of his parents are in doctor profession. ਬਹੁਤ ਬਿਜ਼ੀ ਪ੍ਰੋਫੈਸ਼ਨ ਹੁੰਦਾ ਹੈ, ਪਰ ਫਿਰ ਵੀ ਇੱਕ ਬੱਚੇ ਨੂੰ ਜਿਹਨੂੰ ਕਹਿੰਦੇ ਆ ਕਿ ਸੇਧ ਦੇਣੀ ਔਰ ਅਜਿਹੀ ਸੇਧ ਦੇਣੀ ਜੋ ਕਿ ਸਭ ਦੇ ਲਈ ਇੱਕ ਮਿਸਾਲ ਬਣੇ। ਗੱਲਬਾਤ ਕਰਦੇ ਹਾਂ ਪੇਰੈਂਟਸ ਦੇ ਨਾਲ। ਨਮਸਕਾਰ ਮੈਮ।
ਹੈਲੋ ਰਾਮ।
ਕੀ ਹਾਲ ਹੈ ਮੈਮ ਤੁਹਾਡਾ?
ਬਹੁਤ ਵਧੀਆ ਜੀ।
ਠੀਕ ਹੋ? ਨਮਸਕਾਰ ਸਰ ਜੀ। ਬਹੁਤ ਬਿਜ਼ੀ ਪ੍ਰੋਫੈਸ਼ਨ ਹੈ ਤੁਹਾਡਾ ਦੋਹਾਂ ਦਾ ਔਰ ਫਿਰ ਵੀ ਤੁਸੀਂ ਬੱਚੇ ਨੂੰ ਬਹੁਤ ਅੱਛੀ ਇੱਕ ਸੇਧ ਦਿੱਤੀ, ਰਿਕਾਰਡ ਵੀ ਬਣਵਾ ਦਿੱਤਾ, ਦੁਨੀਆ ਤੇ ਵੀ ਨਾਮ ਇਹਦਾ ਬੱਚੇ ਦਾ ਜਿਹਨੂੰ ਕਹਿੰਦੇ ਆ ਕਿ ਸ਼ਾਈਨ ਕਰ ਰਿਹਾ ਅੱਜ ਨਾਮ, ਤੇ ਹਨੂੰਮਾਨ ਚਾਲੀਸਾ ਬੋਲ ਕੇ ਇਹਨੇ ਰਿਕਾਰਡ ਬਣਾਇਆ। ਕਿਸ ਤਰ੍ਹਾਂ ਤੁਸੀਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਕਰਦੇ ਹੈ।
ਭਗਵਾਨ ਸ਼੍ਰੀ ਰਾਮ ਦੀ ਕਿਰਪਾ ਨਾਲ ਜੋ ਸਾਰੇ ਇਹਨੂੰ ਅਵਾਰਡ ਮਿਲੇ ਹੈ ਅਤੇ ਜੋ ਵੀ ਇਹਨੇ ਰਿਕਾਰਡ ਬਣਾਏ ਹੈ, ਅਸੀਂ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਚੀਜ਼ ਦਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਕਿਵੇਂ ਸੰਭਵ ਹੋਇਆ? ਹੁਣ ਬੱਚੇ ਦੀ ਏਜ ਕਿੰਨੀ ਹੈ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ।
ਹੁਣ ਬੱਚਾ ਜਿਹੜਾ ਹੈਗਾ ਜੀ 5 ਈਅਰ ਓਲਡ ਹੈ ਜੀ ਇਸ ਟਾਈਮ।
ਅੱਛਾ, 5 ਈਅਰ ਓਲਡ ਹੈ, ਓਕੇ, ਠੀਕ ਹੈ ਜੀ।
ਹਾਂਜੀ।
ਤੇ ਜਦੋਂ ਇਹ ਇਹਨਾਂ ਨੇ ਰਿਕਾਰਡ ਇਹਨਾਂ ਨੇ ਅਚੀਵ ਕੀਤਾ ਸੀ ਇਹ ਹਨੂੰਮਾਨ ਚਾਲੀਸਾ ਬੋਲਣ ਦਾ, ਉਹ ਵੀ 1 ਮਿੰਟ ਤੇ 54 ਸੈਕਿੰਡ, ਤਾਂ ਇਹ ਕਿਸ ਤਰ੍ਹਾਂ, ਇਹਦੇ ਪਿੱਛੇ ਕੀ ਸਟੋਰੀ ਹੈ, ਕਿੱਦਾਂ ਸੰਭਵ ਹੋਇਆ ਇਹ?
ਇਹ ਬੱਚਾ ਜੀ ਆਪਣਾ ਘਰ ਜਿਸ ਤਰ੍ਹਾਂ ਵੀ ਅਸੀਂ ਹਨੂੰਮਾਨ ਚਾਲੀਸਾ ਦਾ ਪਾਠ ਕਰਦੇ ਸੀ ਜਾਂ ਜੋ ਵੀ ਪਾਠ ਕਰਦੇ ਸੀ, ਇੱਥੇ ਮੌੜ ਮੰਡੀ ਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਗਿਆ, ਇੱਕ ਜਾਗਰਣ ਸੀ, ਵਿਸ਼ਾਲ ਜਾਗਰਣ।
ਹਾਂਜੀ। ਹੂੰ ਹੂੰ
ਉਸ ਵਿਸ਼ਾਲ ਜਾਗਰਣ ਦੇ ਵਿੱਚ ਇਹ ਰੱਖਿਆ ਹੋਇਆ ਸੀ, ਜੋ ਵੀ ਸਭ ਤੋਂ ਛੋਟਾ ਬੱਚਾ ਹਨੂੰਮਾਨ ਚਾਲੀਸਾ ਗਾਊਗਾ ਉਸ ਨੂੰ ਪ੍ਰਾਈਜ਼ ਦਿੱਤਾ ਜਾਊਗਾ ਜੀ।
ਹੂੰ ਜੀ।
ਠੀਕ ਹੈ। ਅਤੇ ਉਸ ਟਾਈਮ ਇਹ ਬੱਚਾ 3 ਸਾਲ 11 ਮਹੀਨਿਆਂ ਦੀ ਉਮਰ 'ਚ ਇਹਨੇ ਹਨੂੰਮਾਨ ਚਾਲੀਸਾ ਯਾਦ ਕਰ ਲਿਆ ਸੀ ਅਤੇ ਉੱਥੇ ਇਸ ਬੱਚੇ ਨੇ ਹਨੂੰਮਾਨ ਚਾਲੀਸਾ ਗਾਇਆ 3 ਸਾਲ 11 ਮਹੀਨਿਆਂ ਦੀ ਉਮਰ ਦੇ ਵਿੱਚ ਜੀ।
ਹੂੰ ਹੂੰ ਠੀਕ ਹੈ ਜੀ, ਕਿਆ ਬਾਤ ਹੈ। ਤਾਂ ਮਤਲਬ ਮੂੰਹ ਜ਼ਬਾਨੀ ਬੱਚਾ ਇਹ ਹਨੂੰਮਾਨ ਚਾਲੀਸਾ ਬੋਲਦਾ, ਤੁਸੀਂ ਯਾਦ ਕਰਵਾਇਆ ਜਾਂ ਮੈਮ ਨੇ ਯਾਦ ਕਰਵਾਇਆ?
ਇਹ ਮੈਮ ਨੇ ਯਾਦ ਕਰਵਾਇਆ ਜੀ।
ਅੱਛਾ ਜੀ, ਬਿਲਕੁਲ। ਅੱਛਾ ਮੈਮ, ਇਹ ਦੱਸੋ ਵੀ ਫਿਰ ਤੁਸੀਂ ਇਹਨੂੰ ਜਦੋਂ ਹਨੂੰਮਾਨ ਚਾਲੀਸਾ ਯਾਦ ਕਰਵਾਉਂਦੇ ਸੀ ਤਾਂ ਫਿਰ ਕਿੰਨੇ ਸਮੇਂ ਦੇ ਵਿੱਚ ਬੱਚਾ ਸਿੱਖ ਗਿਆ ਸੀਗਾ?
ਆਲਮੋਸਟ ਇੱਕ ਮਹੀਨਾ ਲੱਗ ਗਿਆ ਸੀ ਜੀ, ਇੱਕ ਤੋਂ ਡੇਢ ਮਹੀਨਾ ਇਹਨੂੰ ਲੱਗ ਗਿਆ ਸੀ, ਕਿਉਂਕਿ ਰੋਜ਼ ਇੱਕ ਲਾਈਨ ਬੱਚੇ ਨੂੰ ਯਾਦ ਕਰਾਈ ਦੀ ਸੀ ਅਤੇ ਪਿਛਲੀਆਂ ਲਾਈਨਾਂ ਵੀ ਫਿਰ ਬੁਲਵਾਈ ਦੀਆਂ ਸੀਗੀਆਂ, ਕਿਉਂਕਿ ਉਹਨੂੰ ਮਤਲਬ ਤਾਂ ਨਹੀਂ ਪਤਾ ਸੀਗਾ ਹਨੂੰਮਾਨ ਚਾਲੀਸਾ ਦਾ ਜਾਂ ਕਿਸੇ ਵੀ ਲਾਈਨ ਦਾ, ਕਿਉਂਕਿ ਥੋੜ੍ਹੇ ਟਫ ਨੇ ਵਰਡਸ, ਤਾਂ ਇਹਨੇ ਤਾਂ ਇੱਕ ਰੱਟਾ ਹੀ ਲਗਾਇਆ ਸੀ।
ਅੱਛਾ। ਹੂੰ ਹੂੰ ਹਾਂਜੀ।
ਲੇਕਿਨ ਹੌਲੀ ਹੌਲੀ ਇਹਨੂੰ ਸਮਝ ਵੀ ਆਉਣ ਲੱਗਿਆ ਵੀ ਹਾਂਜੀ, ਕਈ ਵਰਡਸ ਇਹਨੂੰ ਹੁਣ ਆਪਣੇ ਆਪ ਵੀ ਕਲੀਅਰ ਨੇ ਵੀ ਹਾਂ ਇਹਦਾ ਮਤਲਬ ਇਹ ਹੈ, ਕਿਉਂਕਿ ਉਸ ਟਾਈਮ 'ਤੇ ਬਹੁਤ ਛੋਟਾ ਸੀ।
ਹੂੰ ਹਾਂਜੀ।
ਅਤੇ ਫਿਰ ਜਦੋਂ ਉਹਦਾ ਜਾਗਰਣ ਦੇ ਵਿੱਚ ਇਹਨੇ ਗਾਇਆ, ਇਹਨੂੰ ਪ੍ਰਾਈਜ਼ ਜਿੱਤਿਆ, ਤਾਂ ਸਾਨੂੰ ਕਿਸੇ ਨੇ ਦੱਸਿਆ ਕਿ ਐਡੇ ਕਿਸੇ ਵੀ ਛੋਟੇ ਬੱਚੇ ਨੇ ਹਨੂੰਮਾਨ ਚਾਲੀਸਾ ਨਹੀਂ ਸੁਣਾਈ ਹੈ।
ਹੂੰ ਹੂੰ
ਅਤੇ ਇਸ ਕਰਕੇ ਅਸੀਂ ਵੀ ਇਹਦਾ ਇੱਕ ਰਿਕਾਰਡ ਵੀ ਬਣ ਸਕਦਾ। ਜਦੋਂ ਅਸੀਂ ਪਤਾ ਕੀਤਾ ਤਾਂ ਰਿਕਾਰਡ ਦਾ ਸਾਨੂੰ ਮਤਲਬ ਉਹਦੇ ਲਈ ਅਪਲਾਈ ਕੀਤਾ ਜੀ, ਤਾਂ ਫਿਰ ਸਾਨੂੰ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਜਦੋਂ ਤੱਕ ਉਹਨਾਂ ਨੇ ਇਹਦਾ ਸਾਰਾ ਵੈਰੀਫਿਕੇਸ਼ਨ ਕੀਤੀ, ਸਾਰਾ ਵੀਡੀਓ ਦੇਖੀਆਂ, ਮਤਲਬ ਵੀਡੀਓ ਸੈਂਡ ਕਰਵਾਈਆਂ ਉਹਨਾਂ ਦੇ ਬਣਾ ਕੇ, ਅਤੇ ਉਦੋਂ ਫਿਰ ਉਹਨਾਂ ਨੇ <clears throat> ਆਪਣਾ ਵੈਰੀਫਾਈ ਕਰਕੇ ਇਹਨੂੰ ਸਰਟੀਫਿਕੇਟ ਵਗੈਰਾ ਸਭ ਕੁਛ ਭੇਜਿਆ ਜੀ, ਮੈਡਲ ਵਗੈਰਾ।
ਹੂੰ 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 ਜੀ। ਹੂੰ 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 ਹੂੰ
ਉਸ ਟਾਈਮ ਜਦੋਂ ਤੱਕ ਰਿਕਾਰਡ ਕਰਦੇ ਕਰਦੇ ਇਹਦੀ ਏਜ 4 ਸਾਲ 3 ਮਹੀਨੇ ਦਾ ਇਹ ਹੋ ਚੁੱਕਿਆ ਸੀ ਜੀ।
ਠੀਕ ਹੈ ਜੀ।
ਉਹ ਤੋਂ ਬਾਅਦ ਇੰਡੀਆ ਬੁੱਕ ਆਫ ਰਿਕਾਰਡਸ ਤੋਂ ਬਾਅਦ ਫਿਰ ਵਰਲਡ ਰਿਕਾਰਡ ਯੂਨੀਵਰਸਿਟੀ ਦੇ ਵਿੱਚ ਇਹਦਾ ਨਾਮ ਦਰਜ ਹੋਇਆ ਜੀ।
ਹੂੰ
ਅਤੇ ਇਸ ਤਰ੍ਹਾਂ ਇਹ ਸਿਲਸਿਲਾ ਅੱਗੇ ਹੀ ਵੱਧਦਾ ਰਿਹਾ।
ਹੂੰ
ਹੌਲੀ ਹੌਲੀ ਇੱਥੇ ਸਾਰੇ ਮੌੜ ਮੰਡੀ, ਸਾਰੇ ਬਠਿੰਡੇ ਦੇ ਵਿੱਚ ਅਸੀਂ ਕਿਤੇ ਵੀ ਬੱਚੇ ਨੂੰ ਲੈ ਕੇ ਜਾਂਦੇ ਹਾਂ ਤਾਂ ਬੱਚੇ ਨੂੰ ਪਹਿਚਾਣ ਲੈਂਦੇ ਨੇ, ਕਿਉਂਕਿ YouTube ਦੇ ਵਿੱਚ ਜਦੋਂ ਵੀ ਇਹਦਾ ਕੋਈ ਵੀ ਗੀਤਾਂਸ਼ ਗੋਇਲ ਜਾਂ ਹਨੂੰਮਾਨ ਚਾਲੀਸਾ ਉਹ ਕਰਦੇ ਨੇ, ਬੋਲਦੇ ਹਾਂ, ਤਾਂ ਗੀਤਾਂਸ਼ ਦੀ ਵੀਡੀਓ ਚੱਲ ਪੈਂਦੀ ਹੈ ਜੀ।
ਹੂੰ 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 ਹੂੰ
ਤਾਂ ਕਾਫੀ ਅਸੀਂ ਕਿਸੇ ਸ਼ੋਪ 'ਤੇ ਵੀ ਜਾਂਦੇ ਤਾਂ ਉਹਨਾਂ ਨੂੰ ਵੀ ਪਤਾ ਹੈਗਾ ਵੀ ਹਾਂ ਵੀ ਇਹ ਬੱਚਾ ਹੈ ਜੋ ਹਨੂੰਮਾਨ ਚਾਲੀਸਾ ਸੁਣਾਉਂਦਾ ਮੂੰਹ ਜ਼ਬਾਨੀ।
ਜੀ।
ਅਤੇ ਇਸ ਤਰ੍ਹਾਂ ਕਰਦੇ ਕਰਦੇ ਉਸ ਤੋਂ ਬਾਅਦ ਜੀ ਸਾਨੂੰ ਬੁਲਾਇਆ ਸੀਗਾ, ਰਾਸ਼ਟਰਪਤੀ ਜੀ ਵੱਲੋਂ ਮੇਲ ਆਈ ਕਿ ਰਾਸ਼ਟਰਪਤੀ ਭਵਨ ਦੇ ਵਿੱਚ ਇਸ ਬੱਚੇ ਨੂੰ ਬੁਲਾਇਆ ਜਾ ਰਿਹਾ ਅਤੇ ਉਹਨਾਂ ਨੇ ਮੁਲਾਕਾਤ ਕਰਨੀ ਹੈ ਬੱਚੇ ਨਾਲ।
ਜੀ।
ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਨੇ ਇਹਨੂੰ ਬੁਲਾਇਆ ਅਤੇ ਬਹੁਤ ਹੀ ਸਾਨੂੰ ਚੰਗਾ ਲੱਗਿਆ ਅਤੇ ਬਹੁਤ ਹੀ ਸਨਮਾਨਿਤ ਕੀਤਾ ਉਹਨਾਂ ਨੇ ਕਿ ਹਾਂਜੀ, ਸਾਨੂੰ ਖੁਦ ਨੂੰ ਵੀ ਬਹੁਤ ਅੱਛਾ ਮਹਿਸੂਸ ਹੋਇਆ ਕਿ ਅਸੀਂ ਦੇਸ਼ ਦੇ ਜੋ ਸਭ ਤੋਂ ਸੁਪਰੀਮ ਪਾਵਰ ਹੈ, ਉਹਨਾਂ ਨੂੰ ਮਿਲ ਕੇ ਆਏ ਹਾਂ।
ਹਾਂ। ਮਹਿਸੂਸ ਹੋਇਆ ਵੀ। ਬਿਲਕੁਲ।
ਸ਼ਾਇਦ ਜਿਨ੍ਹਾਂ ਨੂੰ ਅਸੀਂ ਇਕੱਲੇ TV ਜਾਂ ਨਿਊਜ਼ਪੇਪਰ ਦੇ ਵਿੱਚ ਉਹਨਾਂ ਦੀ ਫੋਟੋ ਹੀ ਦੇਖਦੇ ਸੀਗੇ, ਮਤਲਬ ਫੇਸ ਟੂ ਫੇਸ ਮਿਲਣਾ ਸ਼ਾਇਦ ਸਾਡੇ ਲਈ ਵੀ ਬਹੁਤ ਹੀ ਫਖਰ ਦੀ ਗੱਲ ਹੈ।
ਟਰੂ ਟਰੂ।
ਉਸ ਤੋਂ ਬਾਅਦ ਆਪਣੇ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਜੀ ਨੇ, ਉਹਨਾਂ ਨੇ ਵੀ ਲੁਧਿਆਣੇ ਫੰਕਸ਼ਨ 'ਤੇ ਇਹਨੂੰ ਇਨਵਾਈਟ ਕੀਤਾ ਸੀ, ਉੱਥੇ ਵੀ ਇਹਨੂੰ ਸਨਮਾਨਿਤ ਕੀਤਾ ਗਿਆ।
ਬਨਵਾਰੀ ਲਾਲ ਪੁਰੋਹਿਤ। ਹੂੰ ਹੂੰ ਹੂੰ
ਉਸ ਤੋਂ ਬਾਅਦ ਜੈਪੁਰ ਸਟੇਟ ਵੱਲੋਂ ਵੀ ਇਨਵੀਟੇਸ਼ਨ ਆਇਆ ਜੀ ਅਤੇ ਜੈਪੁਰ ਤੋਂ ਵੀ ਇਹਨੂੰ Pratibha Shri award, amazing brilliance certificate ਵਗੈਰਾ, ਉਹ 2-3 ਅਵਾਰਡਸ ਇਹਨੂੰ ਮਿਲੇ ਨੇਗੇ।
ਹੂੰ।
ਅਤੇ ਬਸ ਇਹ ਕਿੰਗਸ ਬੁੱਕ ਰਿਕਾਰਡ ਦੇ ਵਿੱਚ ਵੀ ਇਹਦਾ ਨਾਮ ਦਰਜ ਹੈ ਜੀ।
ਜੀ।
ਤਾਂ ਇਸ ਤਰ੍ਹਾਂ ਬਸ ਇਹ ਸਿਲਸਿਲਾ ਇੱਦਾਂ ਹੀ ਚੱਲਦਾ ਜਾ ਰਿਹਾ।
ਮੈਮ, ਤੁਸੀਂ ਦੋਨੋਂ ਡਾਕਟਰਸ ਹੋ ਨਾ, ਡਾਕਟਰ ਸਾਹਿਬ MD ਦੇ ਨੇ, ਤੁਸੀਂ ਡੈਂਟਿਸਟ ਹੋ ਨਾ, MDS ਹੋ। ਮਤਲਬ ਤੁਸੀਂ ਇੰਨਾ ਪੜ੍ਹ ਕੇ ਵੀ ਤੁਹਾਨੂੰ ਨਹੀਂ ਮੌਕਾ ਮਿਲਿਆ ਪ੍ਰੈਜ਼ੀਡੈਂਟ ਨੂੰ ਕਦੇ ਮਿਲਣ ਦਾ, ਹਨਾ? ਪਰ ਤੁਹਾਡੇ ਬੱਚੇ ਨੂੰ ਇੰਨੀ ਛੋਟੀ ਉਮਰ ਦੇ ਵਿੱਚ ਮਿਲਿਆ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਅਜਿਹਾ ਮੌਕਾ ਵੀ ਆਊਗਾ, ਹਨਾ? ਉਹ ਕਿਸ ਤਰ੍ਹਾਂ ਦਾ ਮੋਮੈਂਟ ਸੀ ਜਦੋਂ ਤੁਸੀਂ ਫਿਰ ਪ੍ਰੈਜ਼ੀਡੈਂਟ ਸਾਹਿਬਾ ਨੂੰ ਮਿਲ ਕੇ ਆਏ?
ਇਹ ਸ਼ਾਇਦ ਬੱਚੇ ਦੀ ਲੱਕ ਸੀ ਜੀ, ਹੈ ਨਾ।
ਹੂੰ
ਕੁਛ ਬੱਚੇ ਹੁੰਦੇ ਨੇ ਜਿਹੜੇ ਆਪਾਂ ਕਹਿੰਦੇ ਹਾਂ ਕਿ ਗੋਡ ਗਿਫਟਿਡ ਹੁੰਦੇ ਨੇ ਜਾਂ ਜਿਨ੍ਹਾਂ ਦੀ ਲੱਕ ਹੀ ਗੋਡ ਗਿਫਟਿਡ ਹੁੰਦੀ ਹੈ ਜੀ।
ਹੂੰ।
ਕੁਛ ਇੱਦਾਂ ਦਾ ਲੱਕ ਸੀ ਇਸ ਬੱਚੇ ਦੇ ਉੱਤੇ ਅਤੇ ਉਹਨਾਂ ਨੇ ਬੱਚੇ ਨੂੰ ਮਤਲਬ ਇੰਨਾ ਸਨਮਾਨਿਤ ਮਿਲਿਆ। ਇਸ ਬੱਚੇ ਨੂੰ ਹਾਲੇ ਤੱਕ ਕੁਛ ਨਹੀਂ ਪਤਾ ਵੀ ਮੈਂ ਕਿਹਨੂੰ ਮਿਲ ਕੇ ਆਇਆ।
ਬਿਲਕੁਲ ਹੀ ਸੋ ਯੰਗ।
ਹਾਂ, ਇਹਨੂੰ ਇੰਨਾ ਛੋਟਾ ਹੋਣ ਕਰਕੇ ਇਹਨੂੰ ਨਹੀਂ ਪਤਾ, ਠੀਕ ਹੈ।
ਹੂੰ
ਉਹ ਤਾਂ ਅਸੀਂ ਯਾਦ ਕਰਾਇਆ ਵੀ ਹਾਂ, ਕਿਉਂਕਿ ਸਕੂਲ 'ਚ ਟੀਚਰਸ ਨੇ, ਪ੍ਰਿੰਸੀਪਲ ਨੇ ਪੁੱਛਿਆ ਇਹਨੂੰ ਵੀ ਬੇਟਾ ਤੁਸੀਂ ਕਿਹਨੂੰ ਮਿਲ ਕੇ ਆਏ ਹੋ? ਫਿਰ ਦੱਸਿਆ ਵੀ ਬੇਟਾ ਜੇ ਤੈਨੂੰ ਕੋਈ ਪੁੱਛਦਾ ਤਾਂ ਤੁਸੀਂ ਆਨਸਰ ਇੱਦਾਂ ਕਰਨਾ।
ਹੂੰ
ਇਹਨੂੰ ਤਾਂ ਇਹ ਸੀ ਸ਼ਾਇਦ ਮੈਂ ਦਿੱਲੀ ਘੁੰਮਣ ਚੱਲਿਆ, ਠੀਕ ਹੈ।
ਹੂੰ। ਓਕੇ।
ਲੇਕਿਨ ਹੁਣ ਇਹਨੂੰ ਪਤਾ ਲੱਗ ਰਿਹਾ ਵੀ ਹਾਂ ਮੈਂ ਕੀ ਅਚੀਵ ਕੀਤਾ ਹੈਗਾ।
ਵਾਹ ਵਾਹ।
ਤਾਂ ਹਾਂਜੀ।
ਜੀ ਬਿਲਕੁਲ। ਅੱਛਾ ਗੀਤਾਂਸ਼, ਹੈਲੋ,
ਹੈਲੋ।
क्या ਹਾਲ ਹੈ ਆਪਕਾ?
ਠੀਕ ਹੈ।
ਠੀਕ ਹੈ। ਅੱਛਾ, ਤੁਸੀਂ ਕਿਹਨੂੰ ਮਿਲ ਕੇ ਆਏ ਸੀ ਦਿੱਲੀ ਜਾ ਕੇ?
ਰਾਸ਼ਟਰਪਤੀ ਨੂੰ।
ਰਾਸ਼ਟਰਪਤੀ ਨੂੰ। ਤੇ ਫਿਰ ਉਹਨਾਂ ਨੇ ਕੀ ਗੱਲ ਕੀਤੀ ਤੁਹਾਡੇ ਨਾਲ? ਕੀ ਕਿਹਾ ਉਹਨਾਂ ਨੇ?
ਜੈ ਸ਼੍ਰੀ ਰਾਮ ਕੇ।
ਜੈ ਸ਼੍ਰੀ ਰਾਮ ਕਿਹਾ। ਅੱਛਾ, ਉਹਨਾਂ ਨੇ ਫਿਰ ਤੁਹਾਨੂੰ ਕੀ ਪ੍ਰਾਈਜ਼ ਦਿੱਤਾ?
ਵੀ ਰਾਮ ਭਗਤ ਆ ਗਿਆ।
ਐ ਕਿਹਾ ਸੀਗਾ, ਰਾਮ ਭਗਤ ਆ ਗਿਆ। Very good. ਤੇ ਤੁਹਾਨੂੰ ਕੀ ਪ੍ਰਾਈਜ਼ ਦਿੱਤਾ ਉਹਨਾਂ ਨੇ ਫਿਰ?
ਇੱਕ ਬੈਗ ਦਿੱਤਾ।
ਕਿਹੜਾ ਬੈਗ ਦਿਖਾਓ ਮੈਨੂੰ। ਹਾਂ ਦਿਖਾਓ, ਉਠਾ ਕੇ ਦਿਖਾਓ ਕਿਹੜਾ ਬੈਗ ਦਿੱਤਾ। ਅੱਛਾ, ਇੱਦਾਂ ਕੈਮਰੇ 'ਚ ਦਿਖਾਓ ਬਈ ਬੈਗ, ਜੂਟ ਦਾ bag, make in India, made in India, ਹਨਾ? ਇਹ ਬੈਗ ਦਿੱਤਾ ਸੀ। ਇਹਦੇ ਵਿੱਚ ਕੀ ਕੁਛ ਹੈ ਦਿਖਾਓ, ਚੀਜ਼ਾਂ ਵੀ ਦਿਖਾਓ, ਕੀ ਕੁਛ ਹੈ ਇਹਦੇ ਵਿੱਚ।
ਦੱਸੋ ਮੈਨੂੰ ਕੀ ਕੁਛ ਹੈ ਇਹਦੇ 'ਚ?
ਆਹ ਆਪਾਂ ਅੱਜ ਮੈਟਰੀ ਆ।
ਓ ਵੈਰੀ ਨਾਈਸ।
ਆ ਕਲਰਸ ਹੈ।
ਕਲਰਸ ਦਿੱਤੇ, ਵੈਰੀ ਗੁੱਡ।
ਇਹਨਾਂ ਦੇ ਸਾਰਿਆਂ ਦੇ ਉੱਤੇ ਨਾ ਰਾਸ਼ਟਰਪਤੀ ਭਵਨ ਦੀ ਫੋਟੋ ਲੱਗੀ ਹੁੰਦੀ ਸੀ।
ਰਾਸ਼ਟਰਪਤੀ ਭਵਨ ਦੀ ਫੋਟੋ।
ਮੰਮਾ, ਇਹ ਤਾਂ ਆਪਾਂ ਨੂੰ ਆਪਾਂ
ਹਾਂ ਹਾਂ।
ਉਹ ਦੇਖਿਆ ਨਾ।
ਖਰੀਦ
ਹੂੰ ਹੂੰ।
ਇੱਕ ਆ
ਪੈਲਸ।
ਇੱਕ ਆ।
ਇਹ
Very good, very very good, ਠੀਕ ਹੈ। ਕੀ ਵੈਰੀ ਨਾਈਸ।
ਆ ਇੱਕ ਚੀਜ਼।
ਅੱਛਾ, ਬੈਜ ਵੀ ਦਿੱਤਾ ਹੈ।
ਚਾਕਲੇਟ ਸੀਗੀ ਜੋ ਖਾ ਗਿਆ।
ਕੀ ਬਾਤ ਹੈ। ਅੱਛਾ, ਤੇ ਉਹ ਵੀ ਇੱਕ ਟਰੋਫੀ ਤੁਹਾਨੂੰ ਉਹ ਵੀ ਦਿੱਤੀ, ਸ਼ੀਲਡ ਵੀ ਦਿੱਤੀ, ਉਹ ਵੀ ਦਿਖਾਓ, ਉਹ ਵੀ ਦਿਖਾਓ।
ਚੋਕਲੇਟ।
ਆਹ ਕੀ ਬਣਿਆ ਹੋਇਆ ਇਹਦੇ ਉੱਪਰ, ਤੁਹਾਨੂੰ ਪਤਾ ਹੈ?
ਰਾਮ ਮੰਦਰ।
ਰਾਮ ਮੰਦਿਰ। ਸੋ ਇਨੋਸੈਂਟ, ਸੋ ਸਵੀਟ।
ਰਾਸ਼ਟਰਪਤੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜੋ ਬੱਚੇ ਨੂੰ ਸ਼ੀਲਡ ਮਿਲੀ, ਉਹਦੇ ਉੱਪਰ ਰਾਸ਼ਟਰਪਤੀ ਭਵਨ ਨਿਊ ਦਿੱਲੀ ਲਿਖਿਆ ਹੋਇਆ, ਪਰ ਬੱਚਾ ਇਸ ਨੂੰ ਰਾਮ ਮੰਦਿਰ ਕਹਿ ਰਿਹਾ ਹੈ। That's so nice. ਅੱਛਾ, ਮੈਨੂੰ ਇਹ ਦੱਸੋ ਫਿਰ, ਤੁਹਾਡੇ ਤੋਂ ਰਾਸ਼ਟਰਪਤੀ ਜੀ ਨੇ ਹਨੂਮਾਨ ਚਾਲੀਸਾ ਸੁਣਿਆ ਸੀ?
ਅੱਧਾ ਸੁਣਿਆ ਸੀ।
ਅੱਧਾ ਸੁਣਿਆ ਸੀ, ਪੂਰਾ ਨਹੀਂ ਸੁਣਿਆ। ਟਾਈਮ ਘੱਟ ਹੋਣਾ ਉਹਨਾਂ ਕੋਲੇ, ਹਨਾ? ਅੱਛਾ, ਫਿਰ ਜਦੋਂ ਹਨੂਮਾਨ ਚਾਲੀਸਾ ਤੁਸੀਂ ਸੁਣਾਇਆ, ਫਿਰ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਰਾਮ ਭਗਤ।
ਰਾਮ ਭਗਤ। ਅੱਛਾ ਲੱਗਿਆ ਸੀ ਤੁਹਾਨੂੰ ਉੱਥੇ ਜਾ ਕੇ? ਕੀ ਦੇਖਿਆ ਹੋਰ ਤੁਸੀਂ ਰਾਸ਼ਟਰਪਤੀ ਭਵਨ 'ਚ, ਹੋਰ ਕੀ ਦੇਖਿਆ? ਕੀ ਦੇਖਿਆ ਸੀ ਉੱਥੇ, ਹੋਰ ਕੀ ਸੀਗਾ, ਕਿਹੜੀ ਚੀਜ਼ ਸੋਹਣੀ ਲੱਗੀ ਤੁਹਾਨੂੰ? ਦੱਸੋ ਬਈ, ਮੈਂ ਨਹੀਂ ਕਦੇ ਗਈ, ਮੈਨੂੰ ਦੱਸੋ ਕੀ ਅੱਛਾ ਲੱਗਿਆ ਤੁਹਾਨੂੰ?
ਦੱਸੋ ਦੱਸੋ,
ਆਹ ਸਾਰੀਆਂ ਚੀਜ਼ਾਂ ਜਿਹੜੀਆਂ ਬੈਗ।
ਆਹ ਜਿਹੜਾ ਕੁਝ ਦਿੱਤਾ ਇਹ ਅੱਛਾ ਲੱਗਿਆ? ਜਿਹੜਾ ਤੁਸੀਂ ਅੰਦਰ ਗਏ ਸੀ ਉੱਥੇ ਰਾਸ਼ਟਰਪਤੀ ਭਵਨ 'ਚ ਘੁੰਮੇ ਸੀ, ਉਹ ਨਹੀਂ ਅੱਛਾ ਲੱਗਿਆ? ਅੱਛਾ ਲੱਗਿਆ ਸੀ ਕੀ?
ਉੱਚੀ ਬੋਲੋ।
Very good. ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ ਮੈਮ ਵਾਕਈ ਦੇ ਵਿੱਚ ਇਹ ਕਿ ਇੰਨਾ ਛੋਟਾ ਬੱਚਾ ਔਰ ਐਡੀ ਵੱਡੀ ਪ੍ਰਾਪਤੀ। ਸ਼ਾਇਦ ਇਸ ਬੱਚੇ ਨੂੰ ਹੁਣ ਇਸ ਗੱਲ ਦਾ ਅੰਦਾਜ਼ਾ ਨਾ ਹੋਵੇ, ਪਰ ਜਦੋਂ ਇਹ ਵੱਡਾ ਹੋਊਗਾ ਉਦੋਂ ਜ਼ਰੂਰ ਇਸ ਗੱਲ 'ਤੇ ਪ੍ਰਾਊਡ ਕਰੂਗਾ ਕਿ ਮੈਂ ਬੜੀ ਛੋਟੀ ਉਮਰ ਦੇ ਵਿੱਚ ਆਪਣੇ ਪੇਰੈਂਟਸ ਨੂੰ ਪ੍ਰਾਊਡ ਫੀਲ ਕਰਾਇਆ।
ਇਸ ਚੀਜ਼ ਦਾ ਪ੍ਰਾਊਡ ਸਿਰਫ ਸਾਨੂੰ ਨਹੀਂ ਬਲਕਿ ਪੂਰੀ ਮੌੜ ਮੰਡੀ ਨੂੰ ਵੀ ਬਹੁਤ ਹੋਇਆ।
ਹੂੰ।
ਜਦੋਂ ਅਸੀਂ ਵਾਪਿਸ ਆਏ ਟ੍ਰੇਨ 'ਤੇ, ਅਸੀਂ ਆਪਣੀ ਬੁਕਿੰਗ ਕਰਾਈ ਹੋਈ ਸੀ, ਤਾਂ ਅਸੀਂ ਹਲੇ ਸਟੇਸ਼ਨ 'ਤੇ ਪਹੁੰਚੇ ਨਹੀਂ ਸੀ, ਸਾਰੀ ਮੌੜ ਮੰਡੀ ਆਲਮੋਸਟ ਉੱਚੀ ਉੱਚੀ ਜੈ ਸ਼੍ਰੀ ਰਾਮ ਦੇ ਨਾਅਰੇ ਲਗਾ ਰਹੀ ਸੀ ਅਤੇ ਇਹਦੇ welcome ਲਈ ਢੋਲ, ਓਪਨ ਰੂਫ ਵਾਲੀ ਗੱਡੀ ਲੈ ਕੇ ਇਹਨੂੰ ਸਾਰੀ ਮੌੜ ਮੰਡੀ ਦੇ ਵਿੱਚ ਪਟਾਕਿਆਂ ਨਾਲ ਇਹਦਾ ਸਵਾਗਤ ਕੀਤਾ ਗਿਆ।
ਜੀ। ਹਾਂਜੀ। ਹੂੰ ਹੂੰ
ਸਾਰੀ ਮੌੜ ਮੰਡੀ ਦੇ ਵਿੱਚ ਇਹਨੂੰ ਘੁਮਾਇਆ ਗਿਆ ਜੀ ਅਤੇ ਸਭ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ।
ਹੂੰ। ਕਿਆ ਬਾਤ, ਵਾਹ ਵਾਹ, ਕੀ ਬਾਤ ਹੈ ਜੀ। ਅੱਛਾ, ਹੁਣ ਤੁਸੀਂ ਸਾਨੂੰ ਹਨੂਮਾਨ ਚਾਲੀਸਾ ਕਿੰਨੇ ਟਾਈਮ ਦੇ ਵਿੱਚ ਸੁਣਾ ਸਕਦੇ ਹੋ?
1 ਮਿੰਟ 54 ਸਕਿੰਟਾਂ 'ਚ।
ਹੂੰ, ਸੁਣਾ ਦਿਓ ਫਿਰ।
ਸ਼੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕੁਲ ਸੁਧਾਰ, ਵਰਨਉ ਰਘੁਵਰ ਬਿਮਲ ਜਸ ਜੋਧਾ ਇਕ ਵਿਚਾਰ। ਬੁੱਧੀਹੀਨ ਤਨੁ ਜਾਣਕੇ ਸੁਮਿਰੋ ਪਵਨ ਕੁਮਾਰ, ਬਲਦੇਵ ਮੋਹਿ ਹਰੋ ਕਲੇਸ਼ ਵਿਕਾਰ।
ਹੱਥ ਜੋੜ ਕੇ।
ਜੈ ਹਨੂਮਾਨ ਗਿਆਨ ਗੁਣ ਸਾਗਰ, ਜੈ ਕਪੀਸ ਲੋਕ ਰਾਮਦੂਤ ਅਤੁਲਿਤ ਬਲਧਾਮਾ, ਅੰਜਨੀ ਪੁੱਤਰ ਪਵਨ ਸੁਤ ਨਾਮਾ।
ਹੂੰ।
ਮਹਾ ਵਿਕਰਮ ਬਜਰੰਗੀ, ਕੁਮਤਿ ਨਿਵਾਰ ਸੁਮਤਿ ਕੇ ਸੰਗੀ। ਕੰਚਨ ਵਰਨ ਵਿਰਾਜ ਕਾਨਨ ਕੁੰਡਲ ਕੁੰਚਿਤ ਕੇਸਾ, ਹੱਥ ਵਜ੍ਰ ਔਰ ਧਵਜਾ ਵਿਰਾਜੇ, ਕਾਂਧੇ ਮੁੰਜ ਜਨੇਊ ਸਾਜੇ। ਸ਼ੰਕਰ ਸੁਵਨ ਕੇਸਰੀ ਨੰਦਨ, ਤੇਜ ਪ੍ਰਤਾਪ ਮਹਾਜਗਵੰਦਨ। ਵਿਦਿਆ ਗੁਣੀ ਅਤਿ ਚਾਤੁਰ, ਰਾਮ ਕਾਜ ਕਰਿਬੇ ਕੋ ਆਤੁਰ। ਪ੍ਰਭੂ ਚਰਿਤ੍ਰ ਸੁਨਿਬੇ ਕੋ ਰਸੀਆ, ਰਾਮ ਲਖਨ ਸੀਤਾ ਮਨ। ਸੂਖਸ਼ਮ ਰੂਪ ਧਰਿ ਸਿਆ ਦਿਖਾਵਾ, ਵਿਕਟ ਰੂਪ ਧਰਿ ਲੰਕ ਜਰਾਵਾ। ਭੀਮ ਰੂਪ ਧਰਿ ਅਸੁਰ ਸੰਹਾਰੇ, ਰਾਮਚੰਦਰ ਕੇ ਕਾਜ ਸਵਾਰੇ। ਲਾਏ ਸ਼੍ਰੀ ਲਖਨ ਜਿਆਏ, ਸ਼੍ਰੀ ਰਘੁਬੀਰ ਹਰષ ਲਾਏ। ਰਘੁਪਤੀ ਕੀਨਹੀ ਬਹੁਤ ਬੜਾਈ, ਤੁਮ ਮਮ ਪ੍ਰਿਆ ਭਰਤ ਸਮ ਭਾਈ। ਸਹਸ ਬਦਨ ਤੁਮਰੋ ਜਸ, ਅਸ ਕਹੀ ਸ਼੍ਰੀਪਤੀ ਕੰਠ ਲਗਾਵੇ। ਸਨਕਾਦਿਕ ਬ੍ਰਹਮਾਦਿ ਮੁਨਿ, ਨਾਰਦ ਸਾਰਦ ਸਹਿਤ ਈਸਾ। ਜਨ ਕੁਬੇਰ ਦਿਗਪਾਲ ਜਹਾਂਤੇ, ਕਵੀ ਕੋਵਿਦ ਕਹਿ ਸਕੇ ਕਹਾਂਤੇ। ਤੁਮ ਮਮ ਬਾਰ ਸੇ ਕੀਨੀ, ਰਾਮ ਲਾਏ ਰਾਜ। ਤੁਮਾਰਾ ਮੰਤਰ ਵਿਭੀਸ਼ਣ ਮਾਨਾ, ਲੰਕੇਸ਼ਵਰ ਭਏ ਸਭ ਜਗ। ਜੁਗ ਸਹਸਤਰ ਯੋਜਨ ਪਰ ਭਾਨੁ, ਲੀਲੋ ਤਾਹਿ ਮਧੁਰ ਫਲ ਜਾਨੁ। ਪ੍ਰਭੂ ਮੁਦਰਿਕਾ ਮਹਿ ਲਿਮਕਾ, ਜਲਧ ਲਾਂਘੇ ਹਰ ਚਰਨਾਈ। ਦੁਰਗਮ ਕਾਜ ਜਗਤ ਕੇ ਜੇਤੇ, ਸੁਗਮ ਅਨੁਗ੍ਰਹ ਤੁਮਰੇ ਤੇਤੇ। ਰਾਮ ਦੁਆਰੇ ਤੁਮ ਰਖਵਾਰੇ, ਹੋਤ ਨ ਆਗਿਆ ਬਿਨ ਪੈਸਾਰੇ।
ਰਾਮ ਦੁਆਰੇ ਤੁਮ ਰਖਵਾਰੇ, ਹੋਤ ਨ ਆਗਿਆ ਬਿਨ ਪੈਸਾਰੇ। ਸਭ ਸੁਖ ਲਹੈ ਤੁਮਾਰੀ ਸਰਨਾ, ਤੁਮ ਰਕਸ਼ਕ ਕਾਹੂ ਕੋ ਡਰਨਾ।
ਸਭ ਸੁਖ ਲਹੇ ਤੁਮਾਰੀ ਸ਼ਰਨਾ, ਤੁਮ ਰਕਸ਼ਕ ਕਾਹੂ ਕੋ ਡਰਨਾ। ਆਪਨ ਤੇਜ ਸਮਾਰੋ ਆਪੈ, ਤੀਨੋਂ ਲੋਕ ਹਾਂਕਤੇ ਕਾਪੈ। ਭੂਤ ਪਿਸ਼ਾਚ ਨਿਕਟ ਨਹੀਂ ਆਵੇ, ਮਹਾਵੀਰ ਜਬ ਨਾਮ ਸੁਨਾਵੇ। ਨਾਸੇ ਰੋਗ ਹਰੇ ਸਭ ਪੀਰਾ, ਜਪਤ ਨਿਰੰਤਰ ਹਨੁਮਤ ਵੀਰਾ।
ਨਾਸੇ ਰੋਗ ਹਰੇ ਸਭ ਪੀਰਾ, ਜਪਤ ਨਿਰੰਤਰ ਹਨੁਮਤ ਵੀਰਾ।
ਸੰਕਟ ਤੇ ਹਨੁਮਾਨ ਛੁਡਾਵੇ, ਮਨ ਕ੍ਰਮ ਵਚਨ ਧਿਆਨ ਜੋ ਲਾਵੇ। ਸਭ ਪਰ ਰਾਮ ਤਪਸਵੀ ਰਾਜਾ, ਤਿਨਕੇ ਕਾਜ ਸਕਲ ਤੁਮ ਸਾਜਾ। ਔਰ ਮਨੋਰਥ ਜੋ ਕੋਈ ਲਾਵੇ, ਅਮਿਤ ਜੀਵਨ ਫਲ ਪਾਵੇ।
ਔਰ ਮਨੋਰਥ ਜੋ ਕੋਈ ਲਾਵੇ, ਸੋਈ ਅਮਿਤ ਜੀਵਨ ਫਲ ਪਾਵੇ।
ਚਾਰੋਂ ਜੁਗ ਪ੍ਰਤਾਪ ਤੁਮਾਰੇ, ਹੈ ਪ੍ਰਸਿੱਧ ਜਗਤ ਉਜਾਰਾ। ਸਾਧੂ ਸੰਤ ਕੇ ਤੁਮ ਰਖਵਾਰੇ, ਅਸੁਰ ਨਿਕੰਦਨ ਰਾਮ ਦੁਲਾਰੇ। ਅਸ਼ਟ ਸਿੱਧੀ ਨੌ ਨਿਧਿ ਕੇ ਦਾਤਾ, ਅਸਵਰ ਦੀਨ ਜਾਨਕੀ ਮਾਤਾ।
ਕੇ ਦਾਤਾ ਅਸਵਰ ਦੀਨ ਜਾਨਕੀ ਮਾਤਾ।
ਰਾਮ ਰਸਾਇਣ ਤੁਮਰੇ ਪਾਸਾ, ਸਦਾ ਹੋਂ ਰਘੁਪਤ ਕੇ ਦਾਸਾ। ਤੁਮਰੇ ਭਜਨ ਰਾਮ ਕੋ ਪਾਵੇ, ਜਨਮ ਜਨਮ ਕੇ ਦੁਖ ਬਿਸਰਾਵੇ। ਅੰਤ ਕਾਲ ਰਘੁਬਰ ਪੁਰ ਜਾਈ, ਜਹਾਂ ਜਨਮ ਹਰਿ ਭਗਤ ਕਹਾਈ।
ਰਘੁਵਰ ਪੁਰ ਜਾਈ, ਜਹਾਂ ਜਨਮ ਹਰਿ ਭਗਤ ਕਹਾਈ।
ਔਰ ਦੇਵਤਾ ਚਿਤ ਨ ਧਰਿਓ, ਹਨੁਮਤ ਹੀ ਸਭ ਸੁਖ ਕਰਿਓ। ਸੰਕਟ ਕਟੇ ਮਿਟੇ ਸਭ ਪੀਰਾ, ਰੇ ਹਨੁਮਤ ਬਲ ਬੀਰਾ।
ਜੋ ਸੁਮਿਰੈ ਹਨੁਮਤ ਬਲਬੀਰਾ। ਜੈ ਜੈ ਹਨੂਮਾਨ ਗੋਸਾਈ।
ਜੈ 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 ਹਨੂਮਾਨ ਗੋਸਾਈ, ਕਿਰਪਾ ਕਰੋ ਗੁਰਦੇਵ ਜੋ ਸਤ ਬਾਰ ਪਾਠ ਕਰੇ ਕੋਈ, ਛੂਟਹਿ ਬੰਦੀ ਮਹਾ ਜੋ ਇਹ ਪੜ੍ਹੇ ਹਨੁਮਾਨ ਚਾਲੀਸਾ, ਹੋਏ ਸਿੱਧੀ ਸਾਖੀ।
ਬਾਰ ਪਾਠ ਕਰੇ ਕੋਈ, ਛੂਟਹਿ ਬੰਦੀ ਮਹਾ ਕੋਈ।
ਤੁਲਸੀ ਸਦਾ ਰਚੈ ਰਾਖੀ, ਜਿਨਾ ਤਿੱਧਾ ਮਠ ਪਵਨ ਤਨਯ ਸੰਕਟ ਹਰਨਾ। ਮੰਗਲ ਮੂਰਤੀ ਰੂਪ, ਰਾਮ ਲਖਨ ਸੀਤਾ ਸਿੱਧਿ ਮੈਂ ਸਰਬੂਪ।
ਕਿਆ ਬਾਤ ਹੈ! ਸਿਆਵਰ ਰਾਮ ਜੈ ਜੈ ਰਾਮ। ਕਿਆ ਬਾਤ ਹੈ ਜੀ! ਦੇਖੋ, 3 ਮਿੰਟ ਦੇ ਵਿੱਚ ਜਿਹੜਾ ਹਨੂਮਾਨ ਚਾਲੀਸਾ ਆਮ ਤੌਰ ਤੇ ਗਾਇਆ ਜਾਂਦਾ ਹੈ, ਉਹ ਹਨੂਮਾਨ ਚਾਲੀਸਾ ਇਸ ਬੱਚੇ ਨੇ ਈਜ਼ੀਲੀ 1 ਮਿੰਟ ਤੇ 54 ਸੈਕਿੰਡ ਦੇ ਅੰਦਰ ਗਾ ਕੇ ਇੱਕ ਰਿਕਾਰਡ ਜਿਹੜਾ ਹੈਗਾ ਬਣਾਇਆ। ਸਭ ਤੋਂ ਛੋਟੀ ਉਮਰ ਦਾ ਇਹ ਬੱਚਾ, ਮੌੜ ਮੰਡੀ, ਬਹੁਤ ਛੋਟੀ ਜਿਹੀ ਇੱਕ ਮੰਡੀ ਹੈ ਬਠਿੰਡਾ ਜ਼ਿਲ੍ਹੇ ਦੀ, ਔਰ ਉੱਥੋਂ ਦਾ ਇਹ ਰਹਿਣ ਵਾਲਾ ਹੈ। ਔਰ ਬਹੁਤ ਹੀ ਛੋਟੀ ਜਿਹੀ ਉਮਰ ਦੇ ਵਿੱਚ ਇਸ ਬੱਚੇ ਨੇ ਇੰਨੇ ਸਾਰੇ ਅਵਾਰਡਸ ਜਿਹੜੇ ਹੈਗੇ ਉਹ ਅਚੀਵ ਕੀਤੇ ਨੇ। ਔਰ ਜਿੱਥੇ ਆਪਣੇ ਪੇਰੈਂਟਸ ਨੂੰ ਇਹਨਾਂ ਨੇ ਪ੍ਰਾਊਡ ਫੀਲ ਕਰਵਾਇਆ ਇੰਨੀ ਛੋਟੀ ਉਮਰ ਦੇ ਵਿੱਚ, ਹਾਲਾਂਕਿ ਇਹਨਾਂ ਨੂੰ ਨਹੀਂ ਇਸ ਗੱਲ ਦਾ ਅੰਦਾਜ਼ਾ ਹੋਣਾ ਕਿ ਇਹਨਾਂ ਨੇ ਕੀ ਅਚੀਵ ਕਰ ਲਿਆ, ਉੱਥੇ ਹੀ ਪੂਰੇ ਸ਼ਹਿਰ ਨੂੰ ਵੀ ਇਹਨਾਂ ਨੇ ਪ੍ਰਾਊਡ ਫੀਲ ਕਰਵਾਇਆ ਹੈ। ਮੌੜ ਮੰਡੀ ਤੋਂ ਰਹਿਮਤ ਟੀਵੀ ਦੇ ਲਈ ਆਕਾਂਕਸ਼ਾ ਸਕਸੈਨਾ।